ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੰਮ੍ਰਿਤਸਰ ਦੇ ਸ੍ਰੀ ਦਰਬਾਰ ਸਾਹਿਬ ਦੇ ਵਿਖੇ ਸ਼ਰਾਬ ਪੀ ਕੇ ਸੰਗਤਾਂ ਦੇ ਨਾਲ ਮਿਸਬਿਹੇਵ ਕਰਨ ਵਾਲੇ ਵਿਅਕਤੀ ਨੂੰ ਸੰਗਤਾਂ ਦੇ ਵੱਲੋਂ ਫੜ ਕੇ ਪੁਲਿਸ ਦੇ ਕੀਤਾ ਗਿਆ ਹਵਾਲੇ। ਆਓ ਜਾਣਦੇ ਹਾਂ ਪੂਰੀ ਖਬਰ। ਬਣੇ ਰਹੋ ਸਾਡੇ ਨਾਲ, hindustan fastnews ਦੀ ਖਾਸ ਰਿਪੋਰਟ।
ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਪਾਈ ਗਈ, ਜਿਸ ਵਿੱਚ ਇਹ ਨਜ਼ਰ ਆ ਰਿਹਾ ਵੀ ਇੱਕ ਵਿਅਕਤੀ ਜਿਹੜਾ ਉਹ ਸੰਗਤ ਦੇ ਨਾਲ ਮਿਸਬਿਹੇਵ ਕਰਦਾ ਹੋਇਆ ਨਜ਼ਰ ਆਉਂਦਾ। ਉਹਦੇ ਸੰਬੰਧ 'ਚ ਮੈਂ ਦੱਸਣਾ ਚਾਹੁੰਦਾ ਕਿ ਅੱਜ ਕਰੀਬ ਸਵੇਰੇ 11 ਵਜੇ ਇੱਕ ਵਿਅਕਤੀ ਘੰਟਾ ਘਰ ਦੇ ਬਾਹਰ ਪਲਾਜ਼ੇ ਜੋ ਦਰਬਾਰ ਸਾਹਿਬ ਦਾ ਪਲਾਜ਼ਾ ਹੈ, ਉੱਥੇ ਸ਼ਰਾਬੀ ਹਾਲਤ ਦੇ ਵਿੱਚ ਸੰਗਤ ਦੇ ਨਾਲ ਉੱਚਾ ਨੀਵਾਂ ਬੋਲ ਰਿਹਾ ਸੀਗਾ, ਜਿਸ ਤੇ ਪਤਾ ਲੱਗਣ ਦੀ ਸੂਚਨਾ ਮਿਲਣ ਤੇ ਤੁਰੰਤ ਉਸ ਨੂੰ ਸਾਡੇ ਵੱਲੋਂ ਕਾਬੂ ਕੀਤਾ ਗਿਆ। ਕਾਬੂ ਕਰਨ ਤੋਂ ਬਾਅਦ ਉਹਦਾ ਮੈਡੀਕਲ ਕਰਵਾਇਆ ਗਿਆ। ਮੈਡੀਕਲ ਦੇ ਵਿੱਚ ਵੀ ਉਹਦੇ ਸ਼ਰਾਬ ਪੀਣੀ ਪਾਈ ਗਈ, ਜਿਸ ਤੇ ਉਹਦੇ ਖਿਲਾਫ ਜਿਹੜਾ ਪ੍ਰੀਵੈਂਟਿਵ ਐਕਸ਼ਨ ਜਿਹੜਾ ਉਹ ਅਮਲ 'ਚ ਲਿਆਂਦਾ ਗਿਆ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਵਿਅਕਤੀ ਪਲਾਜ਼ੇ ਦੇ ਬਾਹਰ ਹੀ ਜਿਹੜਾ ਉਹ ਖਰੂ ਪਾ ਰਿਹਾ ਸੀਗਾ। ਇਹ ਅੰਦਰ ਚਰਨ ਗੰਗਾ ਤੋਂ ਅੰਦਰ ਪਰਿਕਰਮਾ ਦੇ ਵਿੱਚ ਦਾਖਲ ਨਹੀਂ ਹੋਇਆ, ਇਹਨੂੰ ਬਾਹਰ ਹੀ ਕਾਬੂ ਕਰ ਲਿਆ ਗਿਆ। ਇਸ ਕਰਕੇ ਮੇਰੀ ਸੰਗਤ ਨੂੰ ਅਪੀਲ ਹੈ ਕਿ ਇਹ ਦਿਹਾੜਾ ਜਿਹੜਾ ਪੂਰੀ ਸ਼ਰਧਾ ਨਾਲ ਮਨਾਇਆ ਜਾਵੇ, ਕਿਸੇ ਵੀ ਭੜਕਾਹਟ ਦੇ ਵਿੱਚ ਨਾ ਆਇਆ ਜਾਵੇ।